ਆਪ ਨਹੀਂ ਪਤਾ ਤੁਸੀਂ ਕਿਹੜੀ ਕੋਲਗੇਟ ਕਰਦੇ ਹੋ। ਸਰਦਾਰ ਜੀ ਨੂੰ ਸਮਾਨ ਚੱਕਣ ਵਾਸਤੇ। ਮੈਨੂੰ ਕੁਝ ਬੋਲਣ ਤੋਂ ਪਹਿਲਾਂ ਹੀ ਨਾ ਸ਼ੁਰੂ ਹੋ ਜਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਬੱਚੇ ਅੱਜ ਲੰਚ ਬਾਕਸ ਲੈ ਕੇ ਨਹੀਂ ਗਏ ਤੇ ਕਹਿ ਕੇ ਗਏ ਨੇ ਕਿ ਸਾਨੂੰ ਚਾਹੀਦੀ ਹੈ ਮੈਗੀ, ਅਸੀਂ ਰੋਟੀ ਨਹੀਂ ਲੈ ਕੇ ਜਾਣੀ। ਟਿਫਿਨ ਰੱਖ ਗਏ ਨੇ ਮੇਰੇ ਸਿਰਹਾਣੇ ਕਿ ਅੱਜ ਮੈਗੀ ਬਣਾ ਕੇ ਭੇਜ ਦੇਣਾ ਲੰਚ ਟਾਈਮ ਤੋਂ ਪਹਿਲਾਂ ਪਹਿਲਾਂ। ਤੇ ਚੱਲ ਰਹੀ ਹੈ ਹੁਣ ਮੈਗੀ, ਮੈਗੀ ਬਣਨ ਦੀ ਹੋ ਰਹੀ ਹੈ ਤਿਆਰੀ। ਮੈਨੂੰ ਕੁਝ ਬੋਲਣ ਤੋਂ ਪਹਿਲਾਂ ਹੀ ਨਾ ਸ਼ੁਰੂ ਹੋ ਜਾਇਆ ਕਰੋ।
ਕੱਟ ਨੂੰ ਪਹਿਲਾਂ ਦੁਬਾਰਾ ਬਣਾ।
ਅੱਜ ਮੇਰੇ ਸਰਦਾਰ ਜੀ ਨੇ ਮੈਗੀ ਬਣਾਉਣ ਤੋਂ ਬਾਅਦ ਟਿਫਿਨ ਦੇ ਕੇ ਆਣਗੇ, ਉਹਦੇ ਬਾਅਦ ਮੈਨੂੰ ਮਾਰਕੀਟ ਲੈ ਕੇ ਜਾਣਗੇ।
ਹੂੰ।
ਅੱਜ ਸਰਦਾਰ ਜੀ ਨੇ ਮੈਨੂੰ ਸੂਟ ਦਵਾ ਕੇ ਲਿਆਣੇ ਆ ਜਿਹੜੇ ਕੱਲ੍ਹ ਰਹਿ ਗਏ ਸੀ ਸਾਡੇ ਲਿਆਉਣ ਵਾਲੇ। ਠੀਕ ਹੈ, ਬੋਲ ਭਗਤ।
ਆਹੋ, ਲੈ ਕੇ ਆਵਾਂਗੇ ਅਸੀਂ ਜੀ।
ਆਹੋ ਐ ਦਫਾਣਾ ਜਾ। ਚਲੋ ਤੁਸੀਂ ਬੈਠ ਪਰਨਾ ਤੇ ਚੱਜ ਤਰ੍ਹਾਂ ਬੰਨ੍ਹ ਲਓ। ਬਸ ਮੇਰੀ ਤੇ ਮੈਗੀ ਤਿਆਰ ਹੈ ਮਿੰਟੋ ਮਿੰਟ। ਇਹਦੇ ਉੱਤੇ ਲਿਖਿਆ ਯਾਰ ਮੈਗੀ ਦੋ ਮਿੰਟ 'ਚ ਰੈਡੀ, ਪਰ ਦੋ ਮਿੰਟ 'ਚ ਮੈਗੀ ਕਦੀ ਵੀ ਤਿਆਰ ਨਹੀਂ ਹੁੰਦੀ ਬਾਈ, ਦਸ ਮਿੰਟ ਲੱਗ ਜਾਂਦੇ ਆ ਮੈਗੀ ਨੂੰ ਤਿਆਰ ਹੋਣ 'ਚ। ਝੂਠੀ ਹੈ ਮੈਗੀ, ਦੋ ਮਿੰਟ 'ਚ ਤਿਆਰ ਹੁੰਨੀ ਹੈ ਮੈਂ, ਦਸ ਮਿੰਟ ਲਾ ਦਿੰਦੀ ਹੈ ਤਿਆਰ ਹੁੰਦੇ ਹੁੰਦੇ, ਤੜਕੇ ਛੜਕੇ ਲਾਂਦੇ ਲਾਂਦੇ।
ਅਜੇ ਵੀ ਆਈ, ਮੈਂ ਕੋਈ ਨਹੀਂ ਆਈ ਅਜੇ।
ਸਹੀ ਗੱਲ ਹੈ ਨਾ? ਝੂਠ ਬੜਾ ਬੋਲਦੀ ਆ। ਹੁਣ ਮੇਰੀ ਸਬਜ਼ੀਆਂ ਸੁਬਜ਼ੀਆਂ ਕੱਟਣ ਵਾਲੀਆਂ, ਠੀਕ ਹੈ। ਆ ਵੀ ਮੇਰਾ ਕਿਚਨ ਹੈ ਛੋਟਾ ਜਿਹਾ, ਵੇਖ ਲਓ ਤੁਸੀਂ। ਇਹ ਮੈਂ ਆਪਣੀ ਲੋਬੀ 'ਚ ਬਣਾਇਆ ਹੋਇਆ ਹੈ ਕਿਉਂਕਿ ਇਹਦੇ ਬਿਲਕੁਲ ਸਾਹਮਣੇ ਆਪਣਾ ਹੈਗਾ ਜੀ ਬੈੱਡਰੂਮ। ਕਿਉਂਕਿ ਜਦੋਂ ਬੱਚੇ ਲੜਦੇ ਨੇ ਮੈਨੂੰ ਰਸੋਈ 'ਚੋਂ ਭੱਜ ਕੇ ਆਉਣਾ ਬੜਾ ਔਖਾ ਲੱਗਦਾ ਹੈ। ਹੁਣ ਬਿਲਕੁਲ ਸਾਹਮਣੇ ਹੈਗਾ ਹੀ, ਜਦੋਂ ਕਿਤੇ ਰੌਲਾ ਪੈਂਦਾ ਤੇ ਛਿੱਤਰ ਪਰੇਡ ਜਵਾਕਾਂ ਦੀ ਨਾਲ ਦੀ ਨਾਲ ਹੋ ਜਾਂਦੀ ਹੈ। ਕਿਉਂਕਿ ਮੇਰਾ ਜਿਹੜਾ ਕਿਚਨ ਹੈ ਨਾ, ਆ ਵੇਖੋ ਇੱਥੇ ਮੇਰਾ ਕਿਚਨ ਛੋਟਾ ਬਣਾਇਆ ਨਾ, ਤੇ ਇਹਦੇ ਬਿਲਕੁਲ ਸਾਹਮਣੇ ਉਹ ਸਾਹਮਣੇ ਬਣਿਆ ਜਿੱਥੇ ਟਾਈਲਸ ਲੱਗੀਆਂ, ਉਹ ਸਾਡਾ ਕਿਚਨ ਹੈ ਇੰਨੀ ਦੂਰ। ਤੇ ਉਧਰੋਂ ਜਦੋਂ ਬੱਚੇ ਬੈੱਡਰੂਮ ਦੇ ਵਿੱਚ ਰੌਲਾ ਪਾ ਰਹੇ ਹੋਣ, ਸ਼ਰਾਰਤਾਂ ਕਰ ਰਹੇ, ਤੇ ਇੰਨੀ ਦੂਰੋਂ ਮੈਨੂੰ ਕੰਮ ਛੱਡ ਕੇ ਆਉਣਾ ਬੜਾ ਔਖਾ ਲੱਗਦਾ ਈ। ਤੇ ਇਸ ਕਰਕੇ ਮੈਂ ਬਿਲਕੁਲ ਸਾਹਮਣੇ ਬਣਾ ਲਿਆ ਕਮਰੇ ਦੇ, ਤਾਂ ਕਿ ਬੱਚੇ ਰੌਲਾ ਪਾਉਣ ਤੇ ਜੋ ਹੱਥ 'ਚ ਬੇਲਣਾ ਛੇਲਣਾ ਹੋਵੇ ਤੇ ਇਹਨਾਂ ਦੀ ਕਟਾਈ ਹੋ ਜੇ, ਕੰਮ ਛੱਡਣਾ ਨਹੀਂ ਪੈਂਦਾ ਇੰਨਾ ਇਹਨਾਂ ਦੇ ਪਿੱਛੇ, ਟਾਈਮ ਨਹੀਂ ਖਰਾਬ ਕਰਨਾ ਪੈਂਦਾ ਦੂਰੋਂ ਆਉਣ 'ਚ। ਸਰਦਾਰ ਜੀ ਤੁਸੀਂ ਪਰਨਾ ਫਟਾਫਟ ਬੰਨ੍ਹ ਲਓ, ਮੇਰੀ ਮੈਗੀ ਦਸ ਮਿੰਟ 'ਚ ਰੈਡੀ ਹੋ ਜਾਏਗੀ, ਦੋ ਮਿੰਟ 'ਚ ਨਹੀਂ ਹੋਣੀ। ਬਸ ਮੈਂ ਲੱਗੀ ਹਾਂ, ਸਬਜ਼ੀਆਂ ਕੱਟ ਲਾਂ ਪਹਿਲੇ। ਘਰੇ ਬੱਚਿਆਂ ਤੋਂ ਬਿਨਾਂ ਰੌਣਕ ਨਹੀਂ ਹੁੰਦੀ। ਤਿੰਨੇ ਬੱਚੇ ਚਲੇ ਗਏ ਨੇ ਸਕੂਲ। ਜਦੋਂ ਘਰੇ ਹੁੰਦੇ ਨੇ ਤੇ ਕਹੀਦਾ ਫਟਾਫਟ ਨਿਕਲ ਜੋ, ਚਲੇ ਜਾਓ ਤੁਸੀਂ ਸਕੂਲੇ, ਸ਼ਾਂਤੀ ਮਿਲੇ। ਔਰ ਜਦੋਂ ਘਰੇ ਸ਼ਾਂਤੀ ਹੋ ਜਾਂਦੀ ਫਿਰ ਕਹੀਦਾ ਲੈ ਬਾਈ ਹੁਣ ਸ਼ਾਂਤੀ ਨਹੀਂ ਅਸ਼ਾਂਤੀ ਵਰਗੀ ਗੱਲ ਬਣੀ ਰਹਿੰਦੀ ਕਿ ਇਕੱਲੇ ਇਕੱਲੇ ਤੁਰੇ ਫਿਰ ਫਿਰੀਦਾ ਕਮਰਿਆਂ 'ਚ। ਤੇ ਮੈਂ ਆਪਣੀ ਵੀਡੀਓਜ਼ ਲਗਾ ਕੇ ਬੈਠੀ ਹੋਈ ਹਾਂ।
ਐਲ ਈ ਡੀ ਤੇ ਵੀ Video ਚੱਲ ਰਹੀ ਹੈ ਤੇ ਫੋਨ ਤੇ ਵੀ ਚੱਲ ਰਹੀ ਹੈ, ਠੀਕ ਹੈ ਜੀ। ਇਹ ਮੇਰੇ ਫੋਨ ਉਹ ਹੈਗੇ ਨੇ ਜਿਨ੍ਹਾਂ ਤੇ ਮੈਂ ਚੈਨਲ ਨਹੀਂ ਬਣਾਇਆ, ਜਿਸ ਤੇ Video ਚੱਲ ਰਹੀ ਹੈ, ਠੀਕ ਹੈ। ਇਹ ਬਿਨਾਂ ਆਈਡੀ ਵਾਲੇ ਫੋਨ ਹੈ ਜਿਨ੍ਹਾਂ ਤੇ ਦੂਸਰੀ ਆਈਡੀ ਬਣੀ ਹੋਈ ਹੈ, ਜਿਨ੍ਹਾਂ ਤੇ ਆਹ ਵਾਲਾ ਚੈਨਲ ਮੈਂ ਸੰਧੂ ਪਰਿਵਾਰ ਵਾਲਾ ਨਹੀਂ ਬਣਾਇਆ। ਘਰ ਦੇ ਹੋਰ ਫੋਨਾਂ ਤੇ ਮੈਂ ਆਪਣੀ ਵੀਡੀਓਜ਼ ਚਲਾ ਕੇ ਛੱਡ ਦਿੰਦੀ ਹੁੰਦੀ ਹਾਂ ਤਾਂ ਕਿ ਚਾਰ ਪੰਜ ਫੋਨ ਘਰ ਦੇ ਹੀ ਹੋਣ ਤੇ ਆਪਣਾ ਵਾਚ ਟਾਈਮ ਤੇ ਕੰਪਲੀਟ ਹੋ ਜਾਏਗਾ, ਕਿਉਂਕਿ ਆਪਾਂ ਤੇ Video ਨੂੰ ਸਾਰਾ ਹੀ ਚਲਾ ਕੇ ਛੱਡਾਂਗੇ, ਭਾਵੇਂ ਪੰਦਰਾਂ ਮਿੰਟ ਦੀ Video ਹੈ, ਦਸ ਮਿੰਟ ਦੀ, ਅੱਠ ਮਿੰਟ ਦੀ ਹੈ, ਚਾਲੀ ਮਿੰਟ ਦੀ ਹੈ, ਆਪਾਂ ਫੁੱਲ Video ਵਾਚ ਕਰ ਸਕਦੇ ਹਾਂ ਨਾ। ਵੇਖ ਨਹੀਂ ਰਹੇ, ਬੇਸ਼ੱਕ ਔਨ ਕਰਕੇ ਤੇ ਛੱਡਤੀ ਹੈ ਨਾ, ਕਿਸੇ ਦੀ ਮਿੰਨਤ ਤੇ ਨਹੀਂ ਕਰਨੀ ਪਏਗੀ ਨਾ ਕਿ ਵੀ ਸਾਡੀ Video ਵੇਖੋ ਵੇਖੋ। ਇੰਨਾ ਇੰਨਾ ਟਾਈਮ ਆਪਾਂ ਇੱਕ ਫੁੱਲ ਫੁੱਲ ਪੰਜ Video ਤੋਂ ਦੇਤਾ, ਕਮ ਸੇ ਕਮ ਇੱਕ Video ਪੰਜ ਫੋਨ ਤੇ ਵੀ ਚੱਲਦੀ ਹੈ ਤੇ ਆਪਣਾ ਪੰਜ ਫੋਨ ਤੋਂ ਵਾਚ ਟਾਈਮ ਕਮ ਸੇ ਕਮ ਡੇਢ ਘੰਟੇ ਦਾ ਤੇ ਕੰਪਲੀਟ ਹੋ ਹੀ ਸਕਦਾ ਹੈ ਨਾ ਇੱਕ Video ਤੋਂ। ਤੇ ਤੁਸੀਂ ਸੋਚੋ ਕਿ ਤੁਸੀਂ ਇੱਦਾਂ ਹੀ ਆਪਣੇ ਕੰਮ ਤੇ ਧਿਆਨ ਦਿਵੋ। ਜੇ ਤੁਸੀਂ ਚੈਨਲ ਤੇ ਹੈਗੇ ਹੋ, ਤੁਸੀਂ ਚੈਨਲ ਬਣਾਇਆ ਹੈ, ਤੇ ਮੈਂ ਬਸ ਇੱਦਾਂ ਹੀ ਵੀਡੀਓਜ਼ ਚਲਾ ਚਲਾ ਕੇ ਛੱਡੀਆਂ ਹੋਈਆਂ, ਤੇ ਤੁਸੀਂ ਵੀ ਇੱਦਾਂ ਕਰ ਸਕਦੇ ਹੋ ਜੀ। ਹੋਰ ਇਹ ਤੋਂ ਵੱਧ ਜਾਣਕਾਰੀ ਹੋਰ ਕੋਈ ਨਹੀਂ ਦਿੰਦਾ ਹੁੰਦਾ, ਇੰਨੀ ਨੌਲੇਜ ਨਾਲ ਜਿੰਨੀ ਆਪਾਂ ਦੇ ਸਕ ਰਹੇ ਹਾਂ ਦੇ ਰਹੇ ਹਾਂ, ਠੀਕ ਹੈ ਜੀ। ਤੇ ਤੁਸੀਂ ਬਸ ਬਈ ਹਿੰਮਤ ਨਾ ਹਾਰੋ ਤੇ ਆਪਣੇ ਕੰਮ ਤੇ ਧਿਆਨ ਦੇਵੋ। ਤੇ ਹੁਣ ਅਸੀਂ ਜਾਵਾਂਗੇ ਜੀ ਥੋੜ੍ਹੀ ਦੇਰ ਨੂੰ ਮਾਰਕੀਟ, ਤੇ ਮਾਰਕੀਟ ਤੁਹਾਨੂੰ ਲੈ ਕੇ ਚੱਲਦੇ ਹਾਂ, ਥੋੜ੍ਹੀ ਥੋੜ੍ਹੀ ਨੌਲੇਜ ਵੀ ਦੇਵਾਂ ਕਰਾਂਗੇ ਤੇ ਆਪਣਾ ਐਂਟਰਟੇਨਮੈਂਟ ਵਲੋਗ ਵੀ ਜ਼ਰੂਰ ਦਿਖਾਇਆ ਕਰਾਂਗੇ ਜੀ। ਹੁਣ ਮੈਂ ਚੱਲੀ ਹਾਂ ਰਸੋਈ 'ਚ, ਕਿਉਂਕਿ ਬੱਚਿਆਂ ਦੀ ਮੈਗੀ ਦਾ ਕੰਮ ਤੇ ਹੋ ਗਿਆ ਕੰਪਲੀਟ, ਤੇ ਹੁਣ ਅਸੀਂ ਵੀ ਤੇ ਕੁਝ ਖਾਣਾ ਹੈ। ਬਸ ਰੋਟੀ ਬਣਾਉਣ ਦੀ ਤਿਆਰੀ ਕਰ ਰਹੀ ਹਾਂ, ਕਿਉਂਕਿ ਸ਼ਾਮ ਸਵੇਰ ਦੇ ਵੱਜ ਚੱਲੇ ਨੇ ਗਿਆਰਾਂ ਤੇ ਸਾਡਾ ਅੱਜ ਦੁੱਧ ਹੀ ਵੀ ਨਹੀਂ ਆਇਆ, ਪਤੀਲੇ ਵਿਹਲੇ ਪਏ ਨੇ, ਦੁੱਧ ਦਾ ਹੁਣੇ ਕੋਈ ਪਤਾ ਨਹੀਂ ਹੈ। ਸਵੇਰ ਦੀ ਚਾਹ ਪੀ ਚੁੱਕੇ ਹਾਂ। ਇੱਕ ਗੱਲ ਯਾਦ ਰੱਖਣਾ, ਐਕਟਿਵ ਰਹਿਣਾ ਬਹੁਤ ਜ਼ਰੂਰੀ। ਜੇ ਤੁਸੀਂ ਸੁਸਤੀ ਨਾਲ ਬੋਲੋਗੇ ਐਵੇਂ ਐਵੇਂ ਬਈ ਦੁੱਧ ਹੀ ਨਹੀਂ ਆਇਆ, ਦੁੱਧ ਨਹੀਂ ਪੀ ਪਾਇਆ, ਬੰਦੇ ਕਦੀ ਵੀ ਤੁਹਾਡੀ ਵਲੌਗ ਨੂੰ ਨਹੀਂ ਵੇਖਣਗੇ। ਐਕਟਿਵ ਰਹੋ, ਜੋਸ਼ ਨਾਲ ਗੱਲਾਂ ਕਰੋ ਕਿ ਵਾਕਈ ਤੁਹਾਡੇ Video 'ਚ ਦਮ ਹੈ, ਤੁਸੀਂ ਜੋ ਗੱਲਾਂ ਕਰ ਰਹੇ ਲੋਕਾਂ ਨੂੰ ਪਸੰਦ ਆ ਜਾਣ ਤੇ ਤੁਹਾਡੇ ਚੈਨਲ ਨੂੰ ਲੋਕ ਖੁਸ਼ੀ-ਖੁਸ਼ੀ ਸਬਸਕ੍ਰਾਈਬ ਕਰਨਗੇ, ਤੁਹਾਨੂੰ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ। ਫਿਰ ਵੀ ਇੱਕ ਰਿਕੁਐਸਟ ਹਰ ਕਿਸੇ ਨੂੰ ਬਣਦੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਤੁਹਾਨੂੰ ਸਾਡੀ ਫੈਮਿਲੀ ਵਲੋਗਸ ਜ਼ਰੂਰ ਪਸੰਦ ਆਉਣਗੇ। ਇੰਨੇ ਐਕਟਿਵ ਹੋ ਕੇ ਗੱਲਾਂ ਕਰੋਗੇ ਨਾ ਤੇ ਤੁਹਾਡਾ ਚੈਨਲ ਜ਼ਰੂਰ ਗਰੋ ਕਰੇਗਾ। ਇੰਨੀ ਇੰਨੀ ਕੁ ਤੇ ਸਾਨੂੰ ਇੰਨੀ ਕੁ ਸਮਝ ਹੈਗੀ ਹੈ ਬਈ ਮੇਰੇ ਤੇ ਕਮਰਿਆਂ 'ਚ ਵੀ ਖਲਾਰਾ ਪਿਆ ਹੋਇਆ, ਹੁਣ ਚੱਕਦੇ ਹਾਂ, ਸਿਆਲ ਦਾ ਟਾਈਮ ਆ ਗਿਆ, ਕੋਈ ਕਿਤੇ ਜੈਕਟ ਲਾਹ ਕੇ ਸੁੱਟ ਦਿੰਦਾ, ਕੋਈ ਕਿਤੇ ਸੁੱਟ ਦਿੰਦਾ। ਹੁਣ ਇਹਨਾਂ ਨੂੰ ਧੁੱਪ 'ਚ ਪਾਉਂਦੇ ਹਾਂ ਕਿਉਂਕਿ ਧੁੱਪ ਨਿਕਲੀ ਹੋਈ ਹੈ। ਰੋਟੀ ਪਾਣੀ ਖਾ ਲਈਏ, ਫਿਰ ਚੱਲਦੇ ਹਾਂ ਬਈ ਆਪਾਂ ਘੁੰਮਣ ਮਾਰਕੀਟ, ਠੀਕ ਹੈ ਜੀ। ਮੈਂ ਕਿਚਨ 'ਚ ਹੀ ਫਿਰ ਆ ਗਈ ਹਾਂ, ਹੇ ਰੱਬਾ ਮੇਰਿਆ।
ਬਈ ਮੇਰੇ ਸਰਦਾਰ ਜੀ ਦੁੱਧ ਨੂੰ ਉਬਾਲਾ ਦਵਾ ਰਹੇ ਨੇ ਤੇ ਜਿਨ੍ਹਾਂ ਦੇ ਘਰ ਵਾਲੇ ਆਪਦੀ ਜਨਾਨੀਆਂ ਦੇ ਘਰ ਦੇ ਕੰਮਾਂ 'ਚ ਹੈਲਪ ਨਹੀਂ ਨਾ ਕਰਦੇ, ਉਹ ਸਮਝ ਲਓ ਉਹਨਾਂ ਨੂੰ ਪਿਆਰ ਹੀ ਨਹੀਂ ਕਰਦੇ, ਹੈ ਨਾ ਸਰਦਾਰ ਜੀ? ਸਰਦਾਰ ਜੀ ਹੱਸਦੇ ਨਹੀਂ ਬਈ, ਗਲਤ ਗੱਲ ਹੈ। ਹਰ ਕਿਸੇ ਦੀ ਆਪਦੀ ਆਪਦੀ ਸੋਚ ਹੁੰਦੀ ਹੈ, ਹਨਾ? ਹੁਣ ਮੇਰੇ ਸਰਦਾਰ ਜੀ ਮੇਰੇ ਘਰ ਦੇ ਕੰਮਾਂ 'ਚ ਹੈਲਪ ਕਰਵਾ ਦਿੰਦੇ ਨੇ ਜਦੋਂ ਵੀ ਕਿਤੇ ਫ੍ਰੀ ਟਾਈਮ ਮਿਲ ਜੇ ਇਹਨਾਂ ਨੂੰ, ਤੇ ਪੂਰਾ ਸਪੋਰਟ ਕਰਦੇ ਨੇ। ਇਹਦਾ ਮਤਲਬ ਇਹ ਨਹੀਂ ਹੈ ਕਿ ਜਿਨ੍ਹਾਂ ਦੇ ਘਰ ਦੇ ਆਪਦੀ ਜਨਾਨੀਆਂ ਦੇ ਘਰ ਦੇ ਕੰਮਾਂ 'ਚ ਹੈਲਪ ਨਹੀਂ ਕਰਦੇ ਤੇ ਉਹਨਾਂ ਨੂੰ ਪਿਆਰ ਵੀ ਨਹੀਂ ਕਰਦੇ ਤੇ ਸਪੋਰਟ ਨਹੀਂ ਕਰਦੇ। ਪੰਜੇ ਉਂਗਲੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਹਰ ਕਿਸੇ ਦੀ ਆਪਦਾ ਆਪਦਾ ਹੁੰਦਾ ਹੈ, ਹੈ ਨਾ ਬਈ? ਲੇਕਿਨ ਕਈ ਲੋਕ ਐਵੇਂ ਕਹਿ ਦਿੰਦੇ ਨੇ, ਮੈਨੂੰ ਵੀ ਦੋ ਕੁ ਜਣਿਆਂ ਨੇ ਕਿਹਾ, ਯਾਰ ਬਈ ਤੇਰੇ ਘਰ ਵਾਲਾ ਤੇ ਚੰਗਾ ਹੀ ਘਰ ਦੇ ਕੰਮਾਂ 'ਚ ਹੈਲਪ ਕਰ ਦਿੰਦਾ, ਮੇਰੇ ਵਾਲਾ ਤੇ ਪਾਣੀ ਦਾ ਗਲਾਸ ਵੀ ਚੁੱਕ ਕੇ ਨਹੀਂ ਪੀਂਦਾ, ਹੈ ਨਾ? ਪਰ ਹਰ ਕਿਸੇ ਨੂੰ ਸ਼ੌਂਕ ਜਿਹਾ ਹੁੰਦਾ ਹੈ ਤੇ ਜਿਵੇਂ ਮੇਰੇ ਸਰਦਾਰ ਜੀ ਨੂੰ ਹੈਗਾ, ਵਾਧੂ ਪਿਆਰ ਕਰਦੇ ਨੇ ਤੇ ਵਾਧੂ ਸਪੋਰਟ ਵੀ ਕਰਦੇ ਨੇ, ਹੈਨਾ? ਲਓ ਵੀ, ਦੁੱਧ ਦਾ ਉਬਾਲਾ ਆ ਚੁੱਕਿਆ, ਮੈਂ ਹੁਣ ਫਰਾਈ ਪੈਨ ਸਾਫ਼ ਕਰ ਲਾਂ, ਉਹਦੇ ਬਾਅਦ ਬਾਈ ਚੱਲੀਏ ਆਪਾਂ। ਘਰ ਦੇ ਕੰਮਾਂ 'ਚ ਵੇਲ ਹੀ ਨਹੀਂ ਹੁੰਦੀ ਪਈ। ਮੈਂ ਕਦੋਂ ਦਾ ਕਹੀ ਜਾਂਦੀ ਮੈਂ ਤਿਆਰ ਹੋਵਾਂ, ਮੈਂ ਤਿਆਰ ਹੋਵਾਂ, ਚੱਲੀਏ ਚੱਲੀਏ ਚੱਲੀਏ, ਤੇ ਮੈਨੂੰ ਲੱਗਦਾ ਐਵੇਂ ਤਿਆਰ ਹੋਵਾਂ ਤਿਆਰ ਹੋਵਾਂ ਕਰਦੇ ਕਰਦੇ ਅਸੀਂ ਦੋਵਾਂ ਜੀਆਂ ਨੇ ਘਰੇ ਹੀ ਬਾਰਾਂ ਵਜਾ ਦਿੱਤੇ ਨੇ। ਨਾ ਸਰਦਾਰ ਜੀ ਤਿਆਰ ਹੋਏ ਤੇ ਨਾ ਮੈਂ। ਬਸ ਇੱਕ ਗੱਲ ਹੈ, ਜਦੋਂ ਸਰਦਾਰ ਜੀ ਤਿਆਰ ਹੋ ਜਾਣ ਨਾ, ਬੜਾ ਰੌਲਾ ਪਾਉਂਦੇ ਨੇ, ਤੂੰ ਤਿਆਰ ਨਹੀਂ ਹੋਈ, ਕੀ ਕਰਦੀ ਪਈ, ਨਖਰੇ ਜਿਹੇ ਕਰੀ ਜਾਂਦੀ ਐ, ਐਵੇਂ ਬੜਾ ਬੋਲਦੇ ਹੁੰਦੇ ਨੇ। ਫਿਰ ਇਹ ਗੱਲ ਮੈਨੂੰ ਨਹੀਂ ਚੰਗੀ ਲੱਗਦੀ ਇਹਨਾਂ ਦੀ। ਆਪ ਤਿਆਰ ਹੋ ਗਏ ਤੇ ਸਾਰੀ ਦੁਨੀਆ ਹੀ ਬਸ ਤਿਆਰ ਹੋ ਜੇ। ਫਿਰ ਜਨਾਨੀ ਨੂੰ ਨਹੀਂ ਮਿੰਟ ਵੀ ਤਿਆਰ ਹੋਣ ਦਾ ਮੌਕਾ ਦੇਣਾ ਕਿ ਚੱਲ ਤੂੰ ਫਟਾਫਟ ਤਿਆਰ ਤਿਉਰ ਹੋ ਲੈ, ਕਿਉਂਕਿ ਮੈਂ ਤੇ ਬਈ ਘਰ ਦਾ ਕੰਮ ਵੀ ਕਰਨਾ ਹੈ, ਫਿਰ ਹੀ ਤਿਆਰ ਹੋਵਾਂਗੀ। ਲੋ ਜੀ, ਠੰਡਾ ਹੋ ਜੇ ਦੁੱਧ, ਇਸ ਕਰਕੇ ਕੜਾਈ 'ਚ ਪਾਤਾ ਪਾਣੀ ਤੇ ਦੁੱਧ ਨੂੰ ਉੱਤੋਂ ਢੱਕ ਦਿੰਨੇ ਨੇ ਕਿ ਕੋਈ ਚੀਜ਼ ਨਾ ਪੈ ਜਾਏ ਇਹਦੇ ਵਿੱਚ। ਬਸ ਮੈਨੂੰ ਪੰਜ ਮਿੰਟ, ਨਹੀਂ ਪੰਜ ਨਹੀਂ, ਝੂਠੀ ਗੱਲ ਹੈ, ਮੈਨੂੰ ਦਸ ਕੁ ਮਿੰਟ ਲੱਗਣੇ ਆ ਤਿਆਰ ਹੋਣ 'ਚ। ਨਹਾ ਤੇ ਆਪਾਂ ਸਵੇਰੇ ਲਏ ਸੀ, ਜ਼ੁਲਫਾਂ ਜ਼ੁਲਫਾਂ ਖਿਲਰੀਆਂ ਪਈਆਂ, ਉਹਨਾਂ ਨੂੰ ਸਵਾਰਨਾ ਹੈ ਤੇ ਕੱਪੜੇ ਚੇਂਜ ਕਰਨੇ। ਹੁਣ ਆਹ ਕੀ ਕਰਾਂ, ਗਲਾਸੀ 'ਚ ਕੱਢਦਾ ਥੋੜ੍ਹਾ ਜਿਹਾ ਦੁੱਧ ਹੈ ਵੀ ਗੜਵੀ 'ਚ, ਤੇ ਇਹਨੂੰ ਮੈਂ ਗਲਾਸੀ 'ਚ ਕੱਢ ਕੇ ਰੱਖਦਾ ਤੇ ਬਰਤਨ ਧੁੱਪ ਜਾਣਗੇ। ਆ ਗਏ ਸਰਦਾਰ ਜੀ ਇੱਕ ਦੁੱਧ ਦਾ ਪਤੀਲਾ ਹੋਰ ਲੈ ਕੇ।
ਚਲ ਆ ਰੋਟੀ ਖਾਈਏ।
ਨਹੀਂ, ਮੇਰੇ ਵਾਲਾ ਮੈਨੂੰ ਵਾਧੂ ਪਿਆਰ ਕਰਦਾ, ਬੜਾ ਹੀ ਪਿਆਰ ਕਰਦਾ। ਲੜਦੀ ਬੜਾ ਮੈਂ ਇਹਨਾਂ ਨਾਲ।
ਛੇਤੀ ਕਰ ਰੋਟੀ ਖਾਈਏ।
ਪੰਜ ਦਸ ਮਿੰਟ ਵੇਖੀ, ਛੇਤੀ ਕਰ। ਚੱਲ ਵੀ ਮੈਨੂੰ ਛੇਤੀ ਕਰਨਾ ਹੀ ਪੈਣਾ। ਪੰਜ ਕੁ ਮਿੰਟ, ਦਸ ਕੁ ਮਿੰਟ, ਫਟਾਫਟ ਮੈਂ ਤਿਆਰ ਹੋ ਜਾ, ਫਿਰ ਮਿਲਦੇ ਹਾਂ। ਇਹ ਆ ਗਏ ਹਾਂ ਜੀ ਅਸੀਂ ਸ਼ਾਪਿੰਗ ਕਰਨ ਸ਼ਾਪਿੰਗ ਮਾਲ 'ਚ।
ਠੀਕ ਹੈ ਜੀ। ਤੇ ਸਰਦਾਰ ਜੀ ਸ਼ਾਪਿੰਗ ਕਰਨੀ ਸਟਾਰਟ ਕਰ ਚੁੱਕੇ ਨੇ। ਲੈਪਟਾਪ ਵਾਸਤੇ ਮੈਟ ਵੇਖ ਰਹੇ ਨੇ। ਯਾਰ ਲੈ ਲਓ, ਮੈਂ ਕਹਿ ਰਹੀ ਹਾਂ ਇਹੋ ਹੀ ਹੁੰਦੇ ਆ,
ਆਣ ਕੇ ਲੈਨੇ ਪਰ ਥੱਲੇ ਆ ਜਾ।
ਆਹੀ ਹੁੰਦਾ ਹੈ। ਜ਼ਰੂਰੀ ਆਪਾਂ Amazon ਤੋਂ ਮੰਗਵਾਉਣਾ? ਚਲੋ ਨੀਚੇ ਵਾਲੇ ਸੈਕਸ਼ਨ 'ਚ ਚੱਲੇ ਆ ਜੀ, ਤੇ ਸਾਡੀ ਵੀਡੀਓ ਨਾਲ ਜੁੜੇ ਰਹਿਣਾ। ਅੱਜ ਤੁਹਾਨੂੰ ਅਸੀਂ ਮਾਲ ਘੁਮਾਉਣ ਲੱਗੇ ਹਾਂ। ਨੀਚੇ ਵਾਲਾ ਜੋ ਸੈਕਸ਼ਨ ਹੈ ਉਹ ਹੈਗਾ ਹੈ ਕਿਚਨ ਦਾ ਤੇ ਜੈਂਟਸ ਵੇਅਰ। ਤੁਸੀਂ ਚੁੱਲ੍ਹਾ ਵੇਖਣਾ? ਮੈਂ ਸ਼ਾਇਦ ਇੱਕ ਚੁੱਲ੍ਹਾ ਹੋਰ ਲੈਣਾ। ਮੈਨੂੰ ਪਤਾ ਤੁਸੀਂ ਕੀ ਵੇਖਣ ਆਏ ਹੋ ਇਹਨੂੰ, ਹੈ ਨਾ?
ਹਾਂ, ਹੈਗਾ ਹੀ ਉਹ। ਹਾਂ,
ਹਾਂ, ਤੁਹਾਡਾ ਨਾ ਸਰਦਾਰ ਜੀ ਆ ਵੇਖਦੇ ਪਏ ਨੇ, ਕਿਉਂਕਿ ਇਹ ਚੀਜ਼ ਸਾਡੇ ਘਰੇ ਨਹੀਂ ਹੈਗੀ, ਫਲੈਟ ਵਾਲਾ ਚੁੱਲ੍ਹਾ, ਤੇ ਅਸੀਂ ਲੈਣਾ ਜ਼ਰੂਰ ਹੈ, ਪਰ ਹੁਣੇ ਨਹੀਂ ਲੈਣਾ, ਹੁਣੇ ਕੋਈ ਜ਼ਿਆਦਾ ਵੀ ਲੋੜ ਨਹੀਂ ਹੈ।
ਕਿਹੜੀ ਕੰਪਨੀ? ਇਹ ਤਾਂ ਹੋਰ ਹੀ ਹੈ। ਆਹ ਪ੍ਰੈਸਟੀਜ ਦਾ ਪਿਆ।
ਅਠਾਈ ਉਨੱਤੀ ਸੌ ਰੁਪਈਆ ਲਾਣਾ ਹੁਣੇ ਨਹੀਂ ਜੀ, ਹੁਣੇ ਜਿਹੜਾ ਹੈ ਉਹ ਵਧੀਆ। ਬੱਚਿਆਂ ਦੇ ਖਾਣ ਪੀਣ ਨੂੰ ਚੀਜ਼ ਲੈ ਲਈ ਆਪਾਂ। ਯਾਰ ਆਹ ਚਾਰ ਕਿਲੋ, ਇਹਦੇ ਨਾਲ ਇੱਕ ਕਿਲੋ ਫ੍ਰੀ, ਯਾਨੀ ਪੰਜ ਕਿਲੋ ਹੋ ਗਈ।
ਆ ਪਈ, ਆ ਵੇ ਅੱਠ ਕਿਲੋ, ਆ ਵੇ ਅੱਠ ਕਿਲੋ ਵਾਲੀ ਪਈ।
ਕਢਵਾਓ ਇਹਨਾਂ ਕੋਲੋਂ। ਸਰਫ ਲੈਣ ਲੱਗੇ ਹਾਂ ਜੀ ਟਾਈਡ,
ਪੰਜ ਕਿਲੋ ਛੇ ਸੌ ਪੰਜਾਹ
ਜੋ ਮਿਲ ਰਹੀ ਹੈਗੀ ਹੈ ਛੇ ਸੌ ਸੱਤਰ ਰੁਪਏ ਦੀ ਅੱਠ ਕਿਲੋ। ਬੁਲਾਓ ਕਿਸੇ ਨੂੰ। ਹੋਰ ਆਪਾਂ ਕੀ ਲੈਣਾ? ਕੋਲਗੇਟ, ਸੈਂਸੋਡਾਈਨ, ਉਹ ਪਈਆਂ ਨੀਚੇ। ਹੂੰ ਯਾਰ ਬਲੂ ਵਾਲੀ, ਹਾਂ ਚਲੋ ਲੈ ਲਓ, ਬਲੂ ਲੈ ਲਓ ਜਾਂ ਫਿਰ ਪਰਪਲ ਵਾਲੀ।
ਨਹੀਂ,
ਸਰਫ ਚੁਕਵਾ ਲਓ।
ਇੱਕ ਵੀ ਜਾਣੀ ਬਰਾਬਰ ਰਹਿ ਗਈ।
ਇਹ ਕੌਣ ਕਰਦਾ?
ਮੈਂ ਕਰ ਦਿੰਦਾ, ਇਹ ਇਹ ਵਧੀਆ ਲੱਗਦੀ, ਇਹ ਸੋਹਣੀ ਹੈ ਯਾਰ,
ਆਹ ਵਾਲੀ ਕਰਦੇ ਹੋ ਤੁਸੀਂ? ਮੈਨੂੰ ਆਪ ਨਹੀਂ ਪਤਾ ਤੁਸੀਂ ਕਿਹੜੀ ਕੋਲਗੇਟ ਕਰਦੇ ਹੋ। ਕਦੀ ਕਦਾਰ ਤੇ ਕਰਨਾ ਹੁੰਦਾ
ਛੋਟੀ ਨਹੀਂ ਹੈਗੀ।
ਸਰਦਾਰ ਜੀ ਨੇ, ਕਦੀ ਕਦਾਰ ਬਰੱਸ਼ ਕਰਨਾ ਹੁੰਦਾ, ਸਾਡੇ ਵਰਗੇ ਰੋਜ਼ ਕਰਨਾ, ਕੀ ਪਤਾ ਲੱਗਦਾ ਫਿਰ, ਹਨਾ? ਹਾਏ ਵੀ ਡਿਨਰ ਸੈੱਟ ਵੇਖ ਲਓ ਕਿੱਡੇ ਸੋਹਣੇ ਸੋਹਣੇ ਆ, ਸੋਹਣੇ ਆ ਨਾ? ਪਲੇਟਸ ਸਾਰੀਆਂ ਹੀ ਸੋਹਣੀਆਂ। ਇੱਥੇ ਟਰੇ ਵਗੈਰਾ ਵੀ ਹੈਗੀਆਂ ਏ। ਠੀਕ ਹੈ, ਸੌਸ ਪਾਉਣ ਵਾਸਤੇ ਛੋਟੀ ਛੋਟੀ ਕਟੋਰੀਆਂ। ਹਲੋ ਜੀ। ਉਹ ਅਗਰ ਬੱਚੇ ਆਂਦੇ ਇਹਨਾਂ ਨੇ ਤੇ ਜ਼ਰੂਰ ਇੱਕ ਨਾ ਇੱਕ ਫਾਈਨਲ ਕਰ ਲੈਣੀ ਸੀਗੀ। ਟਰੇ ਹਲੇ ਬਈ ਬਲੈਕ ਕਲਰ ਦੀ ਕਿੱਡੀ ਪਿਆਰੀ ਲੱਗ ਰਹੀ ਹੈ, ਵਾਓ। ਹੈ ਕਿੰਨੇ ਦੀ? ਕਿੰਨੇ ਦੀਆਂ ਯਾਰ, ਮੈਨੂੰ ਦਿਸਦਾ ਨਹੀਂ ਪਿਆ। ਚਾਲੀ ਰੁਪਏ ਦੀ ਹੈ ਇੱਕ ਛੋਟੀ ਜੀ, ਫੋਰਟੀ ਰੁਪੀਸ। ਠੀਕ ਹੈ ਜੀ। ਤੇ ਸਪੂਨ ਵਗੈਰਾ ਸਾਰਾ ਕੁਝ, ਡਿਨਰ ਸੈੱਟ ਸਭ ਮਿਲਦਾ ਹੈ।
ਚਪਾਤੀ ਬਾਕਸ, ਸ਼ੈਂਪੂ, ਲੋਸ਼ਨ।
ਕਿੱਥੇ ਹੋ ਆਪਣੀ?
ਕੀ ਇਹ ਮੈਂ ਬੱਚਿਆਂ ਵਾਸਤੇ ਬ੍ਰਸ਼ ਵੇਖਣਾ ਹੈ, ਕਿਹੜਾ ਦੇਖ ਆ ਲੈ ਲਈਏ ਯਾਰ, ਆਹ ਵਾਲਾ, ਆ ਕੈਟ ਵਾਲਾ। ਕੀ ਪ੍ਰਾਈਸ ਹੈ?
ਇੱਕ ਸੌ ਨੱਬੇ, ਦੋ ਸੌ ਰੁਪਈਆ।
ਚੱਲ ਰਹਿਣ ਦੋ, ਉਹਨਾਂ ਦਾ ਵੀ ਤੁਹਾਡਾ ਹੀ ਹਿਸਾਬ ਹੈ, ਰਹਿਣ ਦੋ, ਐਵੇਂ ਪੈਸੇ ਲਾਣੇ ਹੈ।
ਆ ਪੰਜਾਹ ਦਾ ਇੱਕ ਹੈ।
ਪੰਜਾਹ ਰੁਪਏ ਦਾ ਇੱਕ, ਰਹਿਣ ਦੋ ਯਾਰ। ਇਹ ਪਿੱਛੇ ਵਾਲਾ ਦੇਖਣਾ, ਸਪਾਈਡਰ ਬੈਟਮੈਨ ਵਾਲਾ। ਆ ਤੇਰੀ ਆ ਕਿੰਨੇ ਦਾ ਹੈ? ਉਣਾਸੀ ਰੁਪੀਸ। ਰਹਿਣ ਦੋ, ਰਹਿਣ ਦੋ, ਰਹਿਣ ਹੀ ਦੋ। ਇੱਕ ਲਈ ਲੈ ਕੇ ਗਏ ਤੇ ਤਿੰਨਾਂ ਨੇ ਰੋਲਾ ਪਾਣਾ ਬਸ।
ਹੋਰ ਕੀ ਲੈਣਾ ਹੈ?
ਤੇ ਡਿਟੋਲ ਹੈਂਡ ਵਾਸ਼ ਖਤਮ ਹੈ, ਲੈਣਾ ਹੈ ਨਾ?
ਹੈਗਾ, ਲੈਣਾ ਹੈ।
ਲਓ ਫਿਰ ਉਹੀ ਵਾਲਾ ਲੈਣਾ, ਆਹੀ ਵਾਲਾ ਹੀ ਯਾਰ, ਸਭ ਤੋਂ ਬੈਸਟ ਸੀਗਾ। ਆਹ ਵਾਲਾ ਹੀ ਸੀਗਾ, ਆਹੀ ਸੀਗਾ।
ਇੱਕ ਮਿੰਟ
ਇੱਧਰ ਵਾਲਾ ਕਿੱਥੇ ਲੱਭ ਰਹੇ ਹੋ?
ਯਾਰ, ਉਹ ਡਬਲ ਨਹੀਂ, ਫ੍ਰੀ, ਇੱਕ ਨਾਲ ਇੱਕ ਫ੍ਰੀ।
ਨਹੀਂ, ਮੈਨੂੰ ਸਾਨੂੰ ਨਹੀਂ ਚਾਹੀਦਾ, ਸਾਨੂੰ ਤੇ ਆਹੀ ਠੀਕ ਹੈ, ਆਹੀ ਲੈਣਾ ਆਪਾਂ।
ਛਟਾਓ।
ਖੁਸ਼। ਸਵੇਰੇ ਘਰੇ ਰੋਲਾ ਪਿਆ ਪਾਸਤਾ ਤੋਂ। ਏਕਮ ਨੇ ਸਕੂਲੇ ਲੈ ਕੇ ਜਾਣਾ ਸੀ ਪਾਸਤਾ, ਪਰ ਘਰੇ ਸੀਗਾ ਨਹੀਂ। ਹੁਣ ਪਾਸਤਾ ਲੈਣ ਲੱਗੀ ਇੱਕ ਤੇ ਇੱਕ ਪੈਕੇਟ ਮੈਗੀ ਦਾ, ਸੌਰੀ ਮੈਕਰੋਨੀ ਦਾ ਤੇ ਇੱਕ ਪਾਸਤਾ। ਬਸ ਇਹ ਚੀਜ਼ਾਂ ਬੱਚਿਆਂ ਵਾਸਤੇ ਬੇਹੱਦ ਜ਼ਰੂਰੀ ਨੇ। ਹੋਰ ਹੋਰ ਸਮਝ ਨਹੀਂ ਆ ਰਿਹਾ ਹੋਰ ਕੀ ਚੀਜ਼ ਸੀਗੀ। ਤੇ ਇੱਕ ਤੇ ਮੈਂ ਘਰੋਂ ਲਿਖ ਕੇ ਵੀ ਨਹੀਂ ਲੈ ਕੇ ਆਈ, ਸਰਦਾਰ ਜੀ ਨੇ ਕਿਹਾ ਵੀ ਸੀ ਲਿਖ ਲਾ, ਐਵੇਂ ਚੇਤਾ ਭੁੱਲ ਜਾਂਦਾ, ਉਹੀ ਗੱਲ ਹੈ। ਹੋ ਗਿਆ। ਸਰਦਾਰ ਜੀ ਨੂੰ ਸਮਾਨ ਚੱਕਣ ਵਾਸਤੇ ਰੱਖੇ ਨਾ।
ਸੌ ਸਹੀ ਹੈ।
ਸੌਸ ਨਹੀਂ, ਚੋਕੋ ਬਾਈਟ ਲੈ ਲਈ। ਨਹੀਂ, ਸੌਸ ਹੈਗੀ ਹੈ ਯਾਰ, ਨਹੀਂ ਲੈਣੀ ਯਾਰ, ਉਹ ਵੱਡੀ ਵਾਲੀ ਪੈਕਿੰਗ ਹੀ ਨਹੀਂ ਹੈਗੀ ਹੁਣ ਚੋਕੋ ਬਾਈਟ ਵਾਲੀ। ਬਿਸਕਿਟ ਪਾਰਲੇ ਜੀ।
ਆਹੀ ਤਾਂ ਮਲਾਈ ਮੰਗ ਲੈਂਦੀ ਆ।
ਕੀ ਦਿਲ ਵਾਲੇ? ਹਾਂ,
ਕਿੰਨੇ ਦਾ ਲਿਖਿਆ ਨਹੀਂ।
ਲਿਖਿਆ ਹੋਏਗਾ
ਇੱਕ ਸੌ ਦਸ ਰੁਪਏ ਦੇ।
ਇੱਕ ਸੌ ਦਸ। ਚਲੋ ਜੀ, ਕੁਝ ਖਾਣ ਪੀਣ ਦਾ ਵੀ ਹੋ ਗਿਆ। ਲਿਖਿਆ ਹੈ,
ਦੋ ਸੌ ਸੱਠ ਛਿਆਸੀ ਰੁਪਏ ਲਿਖਿਆ ਹੈ।
ਇਹਨਾਂ ਨੂੰ ਪੁੱਛਣਾ।
ਮੈਂ ਉਦੋਂ ਤੱਕ ਚੋਕੋ ਬਾਈਟ ਦੇਖ ਲਾਂ। ਇੱਕ ਨਾਲ ਇੱਕ ਫ੍ਰੀ, ਇੱਕ ਨਾਲ ਇੱਕ ਫ੍ਰੀ। ਚਲੋ ਫਿਰ ਲਓ, ਇੱਕ ਲਈਏ ਤੇ ਇੱਕ ਫ੍ਰੀ।
ਲਿਖਿਆ ਹੋਇਆ ਫੇਰ ਪਏ ਆ ਕਿਤੇ।
ਹਾਂ, ਤੇ ਉਹਨਾਂ ਨੇ ਕਹਿ ਹੀ ਦਿੱਤਾ, ਜੇ ਨਹੀਂ ਹੋਏਗਾ ਤੇ ਇੱਕ ਤੇ ਲੈ ਕੇ ਜਾਵਾਂਗੇ ਹੀ ਘਰੇ, ਰਾਈਟ ਹੈ ਨਾ? ਚਲੋ ਇੱਕ ਹੋਰ ਲਓ, ਇੱਕ ਨਾਲ ਇੱਕ ਫ੍ਰੀ, ਦੋ। ਹੋਰ ਇੱਕ ਲੈਣਾ ਟੌਫੀਆਂ ਦਾ ਪੈਕੇਟ। ਅੱਜ ਤੇ ਫ੍ਰੀ ਫ੍ਰੀ ਚੱਲ ਰਿਹਾ, ਦੋ ਨਾਲ ਇੱਕ ਫ੍ਰੀ।
ਉਹ ਪੈਸਾ ਮੈਂ
ਅੱਜ ਤੇ ਫ੍ਰੀ ਫ੍ਰੀ ਲੈ ਜਾ ਰਹੇ ਹਾਂ ਆਪਾਂ।
ਈਜ਼ੀ ਲੈ ਦੋ ਇੱਕ ਨਾ ਇੱਕ ਫਰੀ। ਇਹ ਫਰੀ ਹੈ ਆ ਨਹੀਂ,
ਆ ਗੁੱਡੇ।
ਆ ਨਹੀਂ, ਇਹਦੇ ਨਾਲ ਇੱਕ ਹੀ ਮਿਲਦਾ।
ਹੋਰ ਵੀ ਇਹੋ ਜਿਹੇ ਮਾਲ 'ਚ ਜਾਣ ਦਾ ਫਾਇਦਾ ਹੈ। ਮੈਂ ਤੁਹਾਨੂੰ ਨਾਮ ਦੱਸ ਦਿੰਦੀ ਹਾਂ, ਵਿਸ਼ਾਲ ਮੈਗਾ ਮਾਰਟ, ਠੀਕ ਹੈ। ਜੇ ਤੁਹਾਡੇ ਸ਼ਹਿਰ 'ਚ ਕਿਤੇ ਹੈਗਾ ਤੇ ਜ਼ਰੂਰ ਜਾਇਆ ਕਰੋ, ਇੱਥੋਂ ਤੁਹਾਨੂੰ ਬਹੁਤ ਜ਼ਿਆਦਾ ਪ੍ਰੋਫਿਟ 'ਚ ਰਾਸ਼ਨ ਪਾਣੀ ਮਿਲ ਜਾਇਆ ਕਰੇਗਾ। ਦੁਕਾਨਾਂ ਦੇ ਪੂਰਾ ਰੇਟ ਲਾਉਂਦੇ ਨੇ, ਪੂਰਾ ਪੂਰਾ ਐਮ ਆਰ ਪੀ, ਬਟ ਇੱਥੇ ਬਹੁਤ ਡਿਸਕਾਊਂਟ ਮਿਲਦਾ। ਬਸ ਜੀ, ਆਪਣਾ ਤੇ ਹੋ ਗਿਆ ਮੈਨੂੰ ਲੱਗਦਾ ਸਮਾਨ ਪੂਰਾ ਜਿਹੜਾ ਵੀ ਅਸੀਂ ਲੈਣ ਆਏ ਸੀ, ਬਲਕਿ ਬੱਚਿਆਂ ਦੇ ਹਿਸਾਬ ਨਾਲ ਵੱਧ ਹੀ ਲੈ ਕੇ ਚੱਲੇ ਹਾਂ ਅਸੀਂ, ਹੈ ਨਾ ਜੀ। ਹੁਣ ਚੱਲੇ ਹਾਂ ਅਸੀਂ ਉੱਪਰ ਵਾਲੇ ਸੈਕਸ਼ਨ 'ਚ ਦੁਬਾਰਾ, ਹੁਣ ਲਵਾਂਗੇ ਲੈਪਟਾਪ ਦਾ ਮੈਟ। ਲਓ ਜੀ, ਆ ਉੱਪਰ ਵਾਲੇ ਵੈਸੇ ਡਾਰਕ ਵਧੀਆ ਲੱਗ ਰਿਹਾ।
ਸੌ ਜਾਂਦਾ
ਹਾਏ, ਸਾਹ ਚੜ ਗਿਆ।
ਆ ਨਾ
ਮੈਂ ਕੋਈ ਹੋਰ ਵੇਖਣਾ, ਤੁਸੀਂ ਹੋਰ ਵੇਖ ਲਓ। ਵੀ ਅਸੀਂ ਆ ਗਏ ਸੀ ਘਰੇ ਤੇ ਮੇਰੇ ਆ ਵੇਲੇ ਮੱਖੀਆਂ ਮੰਡਰਾ ਰਹੀਆਂ ਥੈਲੀ ਦੇ। ਕੀ ਕੀ ਲੈ ਕੇ ਆਏ ਨੇ? ਨਹੀਂ ਮੇਰੀ ਛੋਟੀ ਯਾਰ।
ਆ ਪਤਾ ਹੈ, ਆ ਤਾਂ ਪਤਾ ਲੈਪਟਾਪ ਕਵਰ ਆ।
ਓ ਯਾਰ, ਸਾਨੂੰ ਅੰਦਰ ਤੇ ਜਾ ਲੈਣ ਦੋ ਘਰ 'ਚ।
ਆ ਤਾਂ ਗਏ ਘਰ ਤੇ ਬੂਹੇ ਤੇ ਪੈਰ ਰੱਖ ਕੇ ਦਿੱਤਾ ਮੇਰੇ ਬੂਹੇ ਤੇ।
ਕਮਾਲ ਯਾਰ, ਫੜ ਯਾਰ,
ਨਹੀਂ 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 ਨਹੀਂ,
ਮਾਚਾ ਪੈਰ ਮਾਣੀ ਫੜ ਕੇ ਲੈ। ਨਹੀਂ, ਮੇਰੀ ਨਿੱਕੀ ਜਿਹੀ ਕੁੜੀ ਨੇ ਆਪੇ ਸਕੂਲੋਂ ਆ ਕੇ ਛੂਤ ਛਾਤ ਪਸੰਦ ਕਰਕੇ ਪਾ ਲਿਆ। ਆਏ ਨਹੀਂ, ਮੈਂ ਦੇਖੀ ਜਾਂਦੀ ਸੀ ਮੇਰੀ ਬੇਟੀ ਮੈਨੂੰ ਕਦੋਂ ਪਾ ਕੇ ਦੇਗੀ ਨਾ।
ਮੈਂ ਸਾਰੀ ਪੋਨੀ ਖਰਾਬ ਕਰ ਲਈ ਨਾ।
ਸੋਹਣੀ ਜੀ।
ਪੋਨੀ ਵੇਖੋ ਇਹਦੀ,
ਜਿਹੜਾ ਤੈਨੂੰ ਮੈਂ ਕਿਹਾ ਨਾ ਚੀਜ਼ ਭੁੱਲ ਗਏ ਇੱਕ ਆਪਾਂ, ਈਜੀ ਰਹਿ ਗਈ।
ਕੀ ਭੁੱਲ ਗਏ? ਆਏ ਨਹੀਂ, ਈਜ਼ੀ ਰਹਿ ਗਈ ਆਪਣੀ। ਚੱਲ ਕੋਈ ਨਹੀਂ, ਇੱਥੋਂ ਮਾਲ ਦੁਕਾਨ ਤੋਂ ਖਰੀਦ ਲਾਂਗੇ।
ਮੈਂ ਸਾਰੀ ਆਲੀ ਪੋਨੀ ਫੁੱਲ ਵਾਲੀ।
ਹਾਏ ਵੇ, ਚਾਹ ਪਿਆ ਦੋ।
ਇਹ ਨਾ ਮੈਨੂੰ ਦੂਸਰਾ ਰੈੱਡ ਵੀਰ ਵਾਲਾ ਟੱਪਾ ਨਹੀਂ ਵੀ, ਉਹ ਮੈਂ ਰੈੱਡ ਵਾਲਾ ਟੱਪਾ ਨਹੀਂ ਵੀ, ਉਹ ਫਸ ਗਿਆ ਹਾਂ ਤੇ ਇਹਨੇ ਸਾਰੀ ਉਸੇ ਚੱਕਰ ਜਾਲੀ ਸਾਰੀ ਪੋਨੀ ਇੱਥੇ ਖਰਾਬ ਕਰ ਲਈ।
ਸਰਦਾਰ ਜੀ, ਇਸ ਕਮਰੇ 'ਚ ਨਹੀਂ ਬਹਿਣਾ। ਹਾਂ, ਤੇਰਾ ਦਿਮਾਗ ਥੋੜਾ ਮੇਰਾ ਕੈਮਰਾ ਖਰਾਬ ਕਰਾਈ ਜਾਂਦੀ ਯਾਰ। ਪਹਿਲੇ ਇਸ ਕਮਰੇ 'ਚ ਚਾਦਰਾਂ ਵਿਛਾਵਾਂ। ਯਾਰ, ਤੁਸੀਂ ਤੇ ਆਂਦੇ ਖਲਾਰਾ ਪਾਉਣ ਲੱਗ ਗਏ ਹੋ।
ਬਚਾਉਣੇ ਆ।
ਹੁਣੇ ਨਾ ਯਾਰ ਕੱਢੋ, ਚਾਹ ਤੇ ਪੀ ਲਈਏ ਘੁੱਟ ਘੁੱਟ।
ਕੀ ਕਰਾਂ? ਅੰਦਰ ਰੱਖ ਦਈਏ, ਕੋਈ ਆ ਹੀ ਜਾਂਦਾ।
ਵੇ ਕਿਵੇਂ?
ਇਹ ਬਿਸਕੁਟ ਹੈ ਬਤੂ।
ਪਿੱਕੇ, ਤੂੰ ਰਿਬਨ ਤੇ ਲਾ ਲੈ, ਸੋਹਣੀ ਲੱਗਦੀ ਹੈ ਰਿਬਨ
ਲੱਦੇ
ਹੈ।
ਅੱਜ।
ਲੱਦੇ ਆ।
ਹਾਂ।
ਨਹੀਂ, ਮੇਰੇ ਬੇਟੇ ਵਾਸਤੇ ਲਾਈ ਸੀ ਮੈਂ, ਨਿੱਕੀ ਜਿਹੀ ਬੇਟੀ ਵਾਸਤੇ ਚੀਜੀ।
ਆ ਸਾਰਾ ਕੁਝ ਮੇਰੇ ਵਾਸਤੇ ਮਤਲਬ।
ਆਹੋ, ਤੇਰੇ ਵਾਸਤੇ, ਉਹਨਾਂ ਨੂੰ ਦੇ ਜਵਾਕਾਂ ਨੂੰ ਦੇ।
ਮੂੰਹ ਧੋ ਕੇ ਆ, ਨਾਲੇ ਨਹਾ ਕੇ ਆ।
ਪਰ ਮੈਂ ਸਨੈਪ ਪਾ ਲਵਾਂ। ਮੈਂ ਵਾਸਤੇ ਆ। ਨਹੀਂ।
ਉਹ ਤੇਰੀ ਨਹੀਂ ਬੁੱਤੂ, ਅਬ ਇੱਕੋ ਦੋ ਨਹੀਂ ਖਾਏਂਗੇ ਜਾਨੀਏ ਜਾਨੀਏ ਪੀਸ।
ਆ ਵੇ ਰੈਮੂ, ਓਏ ਰੈਮੂ।
ਉਹਦੇ ਕੋਲ ਦੋ ਹੈ।
ਉਹ ਵੇਖ ਪਾਪਾ ਹਾਂ, ਆਂਦੇ ਸਾਰੇ ਪਾਪਾ ਨੇ ਖਲਾਰਾ ਪਾਤਾ।
ਮੈਨੂੰ ਦੋ।
ਪਾਪਾ ਵੀ ਬੱਚੇ ਹੀ ਹੈ ਨਾ। ਹੁਣੇ ਆਪਾਂ ਚਾਦਰਾਂ ਵਿਛਾਣੀਆਂ ਬਈ
ਇਹ ਖਾਊਂਗਾ।
ਆ ਰੋਟੀ ਖਾ, ਚਾਹ ਪੀ ਲਈਏ ਕੋੜੀ ਯਾਰ, ਆਜੋ ਉੱਧਰ ਪਰਲੇ ਚੱਲ।
ਬਿਸਤਰਿਆਂ ਤੇ ਬਿਨਾਂ ਚਾਦਰਾਂ ਤੋਂ। ਰੋਟੀ ਖਾ, ਰੋਟੀ ਕਿਹੜੀ ਖਾਣੀ ਹੋ?
ਏਕਮ, ਐ ਕਰ ਏਕਮ।
ਰੋਟੀ ਹੁਣ ਖਾ ਕੇ ਗਏ ਰੋਟੀ।
ਆ ਆ ਕੋਈ ਖਾਂਦਾ ਹੈ।
ਬਈ ਆਪਾਂ ਆ ਗਏ ਬਈ ਮਾਰਕੀਟ ਤੋਂ, ਜਿਹੜੇ ਜਿਹੜੇ ਚੀਜ਼ਾਂ ਲੈ ਕੇ ਆਣੀਆਂ ਸੀ ਲੈ ਆਏ ਆ। ਤੇ ਹੁਣ ਚਾਹ ਪਾਣੀ ਦਾ ਟਾਈਮ ਹੋ ਚੱਲਿਆ ਹੈ, ਠੀਕ ਹੈ ਜੀ। ਟਾਈਮ ਹੋ ਗਏ ਨੇ ਸਾਢੇ ਤਿੰਨ। ਬੱਚੇ ਆ ਗਏ ਸੀ ਸਕੂਲੋਂ ਸਵਾ ਤਿੰਨ, ਅਸੀਂ ਦਸ ਮਿੰਟ ਲੇਟ ਆਏ ਹਾਂ। ਹੁਣ ਚਾਹ ਪਾਣੀ ਪੀਵਾਂਗੇ ਤੇ ਇਸੇ ਨਾਲ ਆਪਾਂ ਵਲੌਗ ਨੂੰ ਐਂਡ ਕਰਾਂਗੇ।
ਹਾਂ, ਇੱਕ ਵੀਰੂ ਦਾ, ਇੱਕ ਤੁਹਾਡਾ, ਇੱਕ ਦੀਦੀ ਦਾ।
ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਤੇ ਨਵੇਂ ਆ ਗਏ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾ ਨਾ ਜਾਣਾ ਜੀ, ਰਿਕੁਐਸਟ ਹੈ ਮੇਰੀ। ਤੇ ਇਸੇ ਨਾਲ ਆਪਾਂ ਕਰਾਂਗੇ ਬਾਏ ਬਾਏ ਕਰ ਦਈਏ, ਬਾਏ ਕਰ ਦਈਏ ਪਹਿਲੇ।
ਚਲੋ ਬਸ ਬਸ ਬਸ, ਸਨੈਪ ਪਾਈਏ। ਬਾਏ ਬਾਏ ਬਾਏ, ਸਾਰੇ ਬਿਊਟੀਫੁਲ ਲਾਏ ਸੀ।
ਬਾਏ। ਬਿਊਟੀਫੁਲ ਆਈ ਨਹੀਂ, ਮੈਂ ਬਿਊਟੀਫੁਲ ਚੀਜ਼ਾਂ ਲਾਈ ਸੀ ਤੁਹਾਡੇ ਵਾਸਤੇ। ਤੇ ਹੁਣ ਆਪਾਂ ਬਾਏ ਕਰੀਏ ਪਹਿਲੇ, ਚਲੋ ਬਾਏ ਕਰੀਏ।
ਮੈਨੂੰ ਸੋਹਣੇ ਲੱਗਦਾ ਮੰਮਾ। ਟਾਈਮ ਨਾਲ ਹੀ ਬਾਏ।
ਸੋਹਣੀ ਲੱਗਦੀ ਮੰਮਾ ਮੈਨੂੰ, ਮੇਰੀ ਧੀ ਸੋਹਣੀ ਲੱਗਦੀ ਭਾਰੀ।
ਮੰਮੀ, ਟਾਈਮ ਨਾਲ ਹੀ ਬਾਏ। ਮੰਮੀ, ਟਾਈਮ ਨਾਲ ਹੀ ਬਾਏ।
ਚਲੋ ਬਾਏ ਕਰੋ ਪਹਿਲੇ, ਬਾਏ।
ਟਾਈਮ ਨਾਲ ਹੀ, ਟਾਈਮ ਨਾਲ ਹੀ, ਟਾਈਮ ਨਾਲ ਹੀ, ਟਾਈਮ ਨਾਲ ਹੀ।
ਬਾਏ, ਹਾਂ, ਬਾਏ ਬਾਏ ਬਾਏ।